Hello everyone, welcome to my channel ਜਿਸ ਦਾ ਨਾਮ ਹੈ Simran Punjabi ਚੈਨਲ। ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਦੇ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਨਾਲ ਦੇ ਨਾਲ ਤੁਹਾਨੂੰ ਜਿਹੜਾ ਹੋਣਗੇ ਉਹ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਤੁਸੀਂ ਈਮੇਲ ਆਈਡੀ ਜਿਹੜੀ ਆ ਮੈਨੂੰ ਭੇਜ ਸਕਦੇ ਹੋ, ਜਿਹੜੀ ਉੱਥੇ ਮੈਂ ਤੁਹਾਨੂੰ ਜਵਾਬ ਦੇ ਦਾਂਗੀ ਅਗਰ ਤੁਸੀਂ ਈਮੇਲ ਆਈਡੀ ਦੇ ਉੱਤੇ ਮੈਨੂੰ ਮੈਸੇਜ ਕਰਦੇ ਹੋ। ਇਸ ਤੋਂ ਇਲਾਵਾ ਜਿਹੜੇ ਟੌਪਿਕ ਮੈਂ ਹੁਣ ਕਰਵਾ ਰਹੀ ਹਾਂ ਸਾਰੇ MCQs ਦੇ ਵਿੱਚ ਨੇ, ਤੇ ਜਿਹੜੇ ਟੌਪਿਕ ਇਹ ਸਾਰੇ ਜਿੰਨੇ ਵੀ ਅਸੀਂ ਵੀਡੀਓਜ਼ ਕੀਤੀਆਂ ਹੋਈਆਂ ਨੇ ਉਹਨਾਂ ਦੇ ਵਿੱਚੋਂ ਹੀ ਜਿਹੜੇ ਤੁਸੀਂ ਕਹਿ ਸਕਦੇ ਹੋ ਇੱਕ MCQs ਹੈ ਉਹ ਕਰਵਾ ਰਹੀ ਹਾਂ। ਸੋ ਅਗਰ ਤੁਸੀਂ ਉਹ ਵੀਡੀਓਜ਼ ਦੇਖੀਆਂ ਹੋਈਆਂ ਨੇ ਤਾਂ ਜ਼ਰੂਰ ਇਹਨਾਂ ਦੇ ਜਿਹੜੇ ਗਿਆ ਰਿਪਲਾਈ ਕਰਿਆ ਕਰੋ, ਤੇ ਜਦੋਂ ਵੀ ਤੁਸੀਂ ਵੀਡੀਓ ਦੇਖੋ ਪਹਿਲਾਂ ਪੌਜ਼ ਕਰੋ ਵੀਡੀਓ, ਆਪਣੇ ਆਪ ਉਸਦਾ ਜਿਹੜਾ ਹੈਗਾ ਆਨਸਰ ਦੇਵੋ ਤੇ ਫਿਰ ਜਾ ਕੇ ਜਿਹੜੇ ਹੈਗੇ ਆ ਅੱਗੋਂ ਆਪਣਾ ਆਨਸਰ ਚੈੱਕ ਕਰੋ, ਕਿਉਂਕਿ ਇਸ ਦੇ ਨਾਲ ਅਗਰ ਤੁਹਾਡਾ ਆਨਸਰ ਗਲਤ ਵੀ ਹੋਏਗਾ ਤੁਹਾਨੂੰ ਇੱਕ ਵਾਰੀ ਕਲੀਅਰ ਹੋ ਜਾਏਗਾ ਕਿ ਇਸ ਦਾ ਆਨਸਰ ਕੀ ਸੀ ਤੇ ਤੁਸੀਂ ਈਜ਼ੀਲੀ ਜਿਹੜਾ ਹੋਏਗਾ ਉਹ ਚੀਜ਼ ਨੂੰ ਯਾਦ ਕਰ ਸਕਦੇ ਹੋ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਟੌਪਿਕ ਦੀ। ਅੱਜ ਜਿਹੜਾ ਟੌਪਿਕ ਹੈ ਉਹ ਵੀ ਰਾਈਟਰਸ ਦੇ ਨਾਲ ਹੀ ਰਿਲੇਟਡ ਹੈ, ਕਿਉਂਕਿ ਸਾਡੇ ਕੋਲ ਅਲੱਗ-ਅਲੱਗ ਜਿਹੜੇ ਵੈਸਟਰਨ ਰਾਈਟਰਸ ਸੀ ਉਹ ਇੱਕ ਵੱਖਰੇ ਟੌਪਿਕ ਮਿਲਦੇ ਨੇ, ਜਿਵੇਂ ਪਹਿਲਾਂ ਕਰਵਾਏ ਸੀ ਵਰਡਸਵਰਥ ਕਰਵਾਇਆ, ਹੋਰ ਕਰਵਾਏ ਜਿਹੜੇ ਟੌਪਿਕ। ਸੋ ਅੱਜ ਦਾ ਜਿਹੜਾ ਟੌਪਿਕ ਹੈ ਇਹ ਅਸੀਂ ਦੋ ਵੱਖਰੇ ਰਾਈਟਰਸ ਨੇ ਉਹਨਾਂ ਦੇ ਉੱਤੇ ਕਰਾਂਗੇ, ਠੀਕ ਹੈ। ਸੋ ਕੁਐਸਚਨ ਨੰਬਰ 61 ਹੈ ਗਾਇਸ ਸਾਡੇ ਕੋਲ। ਅੱਗੋਂ ਕੁਐਸਚਨ 61 ਤੋਂ ਸ਼ੁਰੂ ਕਰਾਂਗੇ ਕਿ ਆਕਸਫੋਰਡ ਯੂਨੀਵਰਸਿਟੀ ਵਿਖੇ ਕਿਸ ਨੂੰ ਵਾਰਟਨ ਪ੍ਰੋਫੈਸਰ ਆਫ ਇੰਗਲਿਸ਼ ਦੇ ਤੌਰ ਦੇ ਉੱਤੇ ਨਿਯੁਕਤੀ ਮਿਲੀ ਸੀ। ਆਪਸ਼ਨ ਹੈਗੇ ਨੇ ਕਾਲਰਿਜ, ਸੈਕਿੰਡ ਹੈਗੇ ਨੇ ਇਲੀਅਟ, ਉਸ ਤੋਂ ਬਾਅਦ ਹੈਗੇ ਨੇ ਐਲਨ ਟੇਟ ਜਾਂ ਫੋਰਥ ਹੈਗੇ ਨੇ ਟੈਰੀ ਇਗਲਟਨ। ਨੈਕਸਟ ਕੁਐਸਚਨ ਦਾ ਜਿਹੜਾ ਆਨਸਰ ਹੈ ਉਹ ਦੱਸੋ ਕੀ ਹੋਏਗਾ 61 ਦਾ। ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਜਿਹੜਾ ਕਿਹੜੇ ਸੀ ਜਿਨ੍ਹਾਂ ਨੂੰ ਪ੍ਰੋਫੈਸਰ ਆਫ ਇੰਗਲਿਸ਼ ਦੇ ਤੌਰ ਦੇ ਉੱਤੇ ਨਿਯੁਕਤੀ ਮਿਲੀ, ਤਾਂ ਆਨਸਰ ਇਸ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਰਾਈਟ ਟੈਰੀ ਇਗਲਟਨ ਆਏਗਾ। ਕੁਐਸਚਨ ਨੰਬਰ 62 ਹੈਗਾ ਹੈ ਅੱਗੇ।
ਇਗਲਟਨ ਜਿਹੜੇ ਸੀ ਅਲਥੂਸਰ ਤੇ ਪੀਰੇ ਮਸ਼ੇਰੀ ਦੇ ਕਿਸ ਵਿਚਾਰਾਂ ਤੋਂ ਪ੍ਰਭਾਵਿਤ ਹੋਇਆ ਸੀ? ਆਪਸ਼ਨ ਹੈਗੇ ਨੇ ਆਰਥਿਕ ਤੇ ਸਮਾਜਿਕ ਵਿਚਾਰ ਜਿਹੜੇ ਸੀ ਉਹਨਾਂ ਤੋਂ, ਸਮਾਜਵਾਦ ਤੇ ਸੈਕੂਲਰ ਬਿਰਤੀ ਜਿਹੜੀ ਕੀ ਹੈ ਉਸ ਤੋਂ, ਸ਼ੈਲੀ ਤੇ ਵਿਧਾ ਪਰਿਵਰਤਨ ਵਾਲੀ ਜਿਹੜੀ ਵਿਧੀ ਹੈ ਉਸ ਤੋਂ, ਵਿਚਾਰਾਂ ਤੋਂ, ਜਾਂ ਫਿਰ ਨੈਕਸਟ ਹੈਗਾ ਏ ਸੱਭਿਆਚਾਰਕ ਸੰਸਥਾਵਾਂ ਤੇ ਸਾਹਿਤ ਬਾਰੇ ਜਿਹੜੇ ਉਹਨਾਂ ਨੇ ਵਿਚਾਰ ਦਿੱਤੇ ਸੀ ਉਹਨਾਂ ਤੋਂ। Next question and right answer ਇਸ ਦੇ ਵਿੱਚ ਜਿਹੜਾ ਹੈਗਾ ਹੈ ਸਾਡੇ ਕੋਲ ਚੌਥਾ ਆਏਗਾ ਜੀ, ਸੱਭਿਆਚਾਰਕ ਸੰਸਥਾਵਾਂ ਤੇ ਸਾਹਿਤ ਦੇ ਸੰਬੰਧੀ ਜਿਹੜੇ ਵਿਚਾਰ ਸੀ ਉਹਨਾਂ ਤੋਂ ਕੀ ਸੀ ਉਹਨਾਂ ਨੇ ਪ੍ਰਭਾਵਿਤ ਹੋਏ ਸੀ। ਇਗਲਟਨ ਤੇ ਅਲਥੂਸਰ ਜਿਹੜੇ ਸੀ ਉਹਨਾਂ ਨੇ ਜਿਹੜੇ ਉਹਨਾਂ ਦੇ ਵਿਚਾਰ ਸੀ ਉਹਨਾਂ ਨੂੰ ਕਿਸ ਪੱਖ ਤੋਂ ਵਿਚਾਰਨ ਲਈ ਕਿਹਾ ਸੀ? ਵਿਚਾਰ ਕਿਹੜੇ ਸੀ? ਸੱਭਿਆਚਾਰਕ ਤੇ ਸੰਸਥਾਵਾਂ ਤੇ ਸਾਹਿਤ ਦੇ ਬਾਰੇ ਉਹਨਾਂ ਨੂੰ ਉਹਨਾਂ ਨੇ ਆਰਥਿਕ, ਸਾਪੇਖਿਕ ਸੁਤੰਤਰਤਾ, ਸਮਾਜਿਕ ਜਾਂ ਇਤਿਹਾਸਿਕ ਪੱਖ ਤੋਂ ਵਿਚਾਰਨ ਵਾਸਤੇ ਕਿਹਾ ਸੀ। ਨੈਕਸਟ ਕੁਐਸਚਨ ਤੇ ਰਾਈਟ ਆਨਸਰ ਇਸ ਦੇ ਵਿੱਚ ਜਿਹੜਾ ਹੋਏਗਾ ਸਾਡੇ ਕੋਲ ਉਹ ਹੈ ਆਪਸ਼ਨ ਨੰਬਰ 63 ਦਾ ਸੈਕਿੰਡ, ਸਾਪੇਖਿਕ ਸੁਤੰਤਰਤਾ ਦੇ ਪੱਖ ਤੋਂ ਜਿਹੜਾ ਹੈਗਾ ਇਸ ਨੂੰ ਵਿਚਾਰਨ ਦੇ ਵਾਸਤੇ ਕਿਹਾ ਸੀ। ਅੱਗੇ ਗਏ ਨੇ ਇਗਲਟਨ ਨੇ ਆਪਣੀ ਵਿਚਾਰਧਾਰਾ ਜੋੜੀ ਸੀ ਕਿਸ ਦੇ ਨਾਲ? ਆਰਥਿਕ ਸਾਪੇਖਿਕ ਸੁਤੰਤਰਤਾ ਦੇ ਨਾਲ, ਸਮਾਜਿਕ ਜਾਂ ਫਿਰ ਇਤਿਹਾਸਿਕ ਵਿਚਾਰਧਾਰਾ ਦੇ ਨਾਲ। ਕਿਸ ਦੇ ਨਾਲ ਉਹਨਾਂ ਨੇ ਇਸਨੂੰ ਜੋੜ ਕੇ ਰੱਖਿਆ ਸੀ? ਤੇ ਨੈਕਸਟ ਆਨਸਰ ਇਸ ਦੇ ਵਿੱਚ ਜਿਹੜਾ ਹੈਗਾ ਏ ਰਾਈਟ ਆਪਸ਼ਨ ਨੰਬਰ ਆਏਗਾ 64 ਦਾ ਥਰਡ, ਸਮਾਜਿਕ ਜਿਹੜੇ ਹੈਗੇ ਸੀ ਪੱਖ ਦੇ ਨਾਲ ਉਹਨਾਂ ਨੇ ਆਪਣੀ ਵਿਚਾਰਧਾਰਾ ਨੂੰ ਜੋੜ ਕੇ ਰੱਖਿਆ ਸੀ। ਕੁਐਸਚਨ ਨੰਬਰ 65 ਅੱਗੇ ਹੈਗਾ ਏ ਕਿ ਟੈਰੀ ਇਗਲਟਨ ਕਿਸ ਦਾ ਵਿਰੋਧ ਕਰਦਾ ਹੈ? ਉੱਤਰ ਆਧੁਨਿਕਤਾਵਾਦ ਦੇ ਨਾਲ ਵਾਦ ਦਾ, ਉੱਤਰ ਸਮਾਜਵਾਦ ਦਾ, ਮਾਰਕਸਵਾਦ ਦਾ ਜਾਂ ਫਿਰ ਆਧੁਨਿਕ ਆਲੋਚਨਾ ਦਾ। ਸੋ ਕਿਸ ਦੇ ਉਹ ਵਿਰੋਧ ਕਰਦੇ ਸੀ ਟੈਰੀ ਇਗਲਟਨ? ਤੇ ਨੈਕਸਟ ਇਸ ਦੇ ਵਿੱਚ ਸਾਡੇ ਕੋਲ ਰਾਈਟ ਆਨਸਰ ਜਿਹੜਾ ਹੋਏਗਾ ਅਗਲੇ ਦਾ ਉਹ ਆ ਜਾਏਗਾ 65 ਦਾ ਫਰਸਟ, ਉਹ ਉੱਤਰ ਆਧੁਨਿਕਤਾਵਾਦ ਜਿਹੜਾ ਹੈਗਾ ਸੀ ਉਸ ਦਾ ਕੀ ਕਰਦੇ ਸੀ, ਇੱਕ ਤਰੀਕੇ ਦੇ ਨਾਲ ਉਹ ਵਿਰੋਧ ਕਰਦੇ ਸੀ। ਨੈਕਸਟ ਕੁਐਸਚਨ ਹੈਗਾ ਇਹ ਅਗਲਾ, ਕੁਐਸਚਨ ਨੰਬਰ 66। ਹੁਣ ਅੱਗੇ ਵਾ ਕਿ ਟੈਰੀ ਇਗਲਟਨ ਦੀ ਕਿਸ ਪੁਸਤਕ ਨੇ ਨਵ ਮਾਰਕਸਵਾਦੀ ਵਿਚਾਰਾਂ ਨੂੰ ਵਿਸ਼ਵ ਪੱਧਰ ਤੇ ਵਧੀਆ ਜਗ੍ਹਾ ਬਣਾਈ? Criticism and Ideology, Marxism and Literary Criticism, Walter Benjamin ਜਾਂ ਫਿਰ ਲਿਟਰੇਰੀ ਥਿਊਰੀ। ਕਿਹੜੀ ਹੈਗੀ ਸੀ ਰਚਨਾ ਜਿਹਨੇ ਕੀ ਹੈਗੀ ਸੀ ਜਗ੍ਹਾ ਬਣਾਈ ਸੀ? ਤੇ ਰਾਈਟ ਆਨਸਰ ਇਸ ਦੇ ਵਿੱਚ ਜਿਹੜਾ ਹੈ ਸਾਡੇ ਕੋਲ 66 ਦਾ, ਉਹ ਆਏਗਾ ਸਾਡੇ ਕੋਲ second, Marxism and Literary Criticism ਜਿਹੜੀ ਹੈਗੀ ਸੀ, ਉਹ ਉਹਨਾਂ ਨੇ ਕੀ ਹੈਗੀ ਸੀ ਇਸ ਨੂੰ ਜਿਹੜੇ ਵਿਚਾਰ ਸੀ ਉਹਨਾਂ ਦੇ, ਉਹਨਾਂ ਨੂੰ ਕਾਫੀ ਵਧੀਆ ਜਿਹੜਾ ਜਗ੍ਹਾ ਹੈਗੀ ਸੀ ਦਿੱਤੀ ਗਈ ਸੀ, ਠੀਕ ਹੈ। ਤੇ ਨੈਕਸਟ ਕੁਐਸਚਨ ਹੈਗਾ ਏ ਅਗਲਾ, ਮਾਰਕਸਿਜ਼ਮ ਐਂਡ ਲਿਟਰੇਰੀ ਕ੍ਰਿਟਿਸਿਜ਼ਮ ਵਿੱਚ ਮਾਰਕਸ ਤੇ ਏਂਗਲਸ ਦੇ ਵਿਚਾਰਾਂ ਨੂੰ ਕਿਸ ਦੇ ਨਾਲ ਜੋੜ ਕੇ ਪੇਸ਼ ਕੀਤਾ ਸੀ ਉਹਨਾਂ ਨੇ? ਕਲਪਨਾ, ਕਲਾ, ਟੈਕਨੋਲੋਜੀ ਜਾਂ ਫਿਰ ਪਰੰਪਰਾ ਦੇ ਨਾਲ। ਨੈਕਸਟ ਕੁਐਸਚਨ, ਤੇ ਰਾਈਟ ਆਨਸਰ ਇਸ ਦੇ ਵਿੱਚ ਜਿਹੜਾ ਹੈ ਸਾਡੇ ਕੋਲ ਅਗਲੇ ਦਾ, ਉਹ ਆ ਜਾਂਦਾ ਹੈਗਾ ਵਾ ਆਪਸ਼ਨ ਨੰਬਰ ਜਿਹੜਾ ਹੈਗਾ ਹੈ 67 ਦਾ, ਪਰੰਪਰਾ, ਠੀਕ ਹੈ। ਮਤਲਬ ਕੀ ਹੈਗਾ ਸੀ, ਉਹਨਾਂ ਨੇ ਮਾਰਕਸ ਤੇ ਜਿਹੜੇ ਏਂਗਲਸ ਸੀ ਉਹਨਾਂ ਦੇ ਵਿਚਾਰ ਜਿਹੜੇ ਹੈਗੇ ਸੀ ਉਹਨੂੰ ਪਰੰਪਰਾ ਦੇ ਨਾਲ ਜੋੜ ਕੇ ਪੇਸ਼ ਕੀਤਾ ਸੀ। ਕੁਐਸਚਨ ਨੰਬਰ 68 ਅੱਗੇ ਹੈਗਾ ਵਾ, ਉਤਪਾਦਨ ਦਾ ਮਹੱਤਵ, ਕਲਾ ਦੇ ਵਿੱਚ ਟੈਕਨੋਲੋਜੀ ਦੀ ਵਰਤੋਂ ਦਾ ਸਥਾਨ, ਇਹਨਾਂ ਨੂੰ ਕਿਸ ਦ੍ਰਿਸ਼ਟੀ ਦੁਆਰਾ ਪੇਸ਼ ਕੀਤਾ ਗਿਆ ਸੀ? ਪਰੰਪਰਾਵਾਦੀ ਮਾਰਕਸਵਾਦ ਦੇ ਦੁਆਰਾ, ਨਵ ਮਾਰਕਸਵਾਦੀ ਦ੍ਰਿਸ਼ਟੀ ਤੋਂ, ਉੱਤਰ ਸਮਾਜਵਾਦ ਤੋਂ ਜਾਂ ਫਿਰ ਅਸਤਿਤਵਵਾਦ ਦ੍ਰਿਸ਼ਟੀ ਤੋਂ ਪੇਸ਼ ਕੀਤਾ ਗਿਆ ਸੀ। ਇਹ ਜਿਹੜੇ ਵਿਚਾਰ ਸੀ ਦੋ, ਉਤਪਾਦਨ ਦਾ ਮਹੱਤਵ, ਕਲਾ ਵਿੱਚ ਟੈਕਨੋਲੋਜੀ ਦੀ ਵਰਤੋਂ, ਸੋ ਇਸ ਨੂੰ ਉਹਨਾਂ ਨੇ ਜਿਹੜਾ ਹੈਗਾ ਸੀ ਪਰੰਪਰਾਵਾਦੀ ਮਾਰਕਸਵਾਦ ਜਿਹੜਾ ਹੈਗਾ ਸੀ ਇਸ ਦੇ ਦੁਆਰਾ ਪੇਸ਼ ਕੀਤਾ ਸੀ। ਮਤਲਬ ਜਿਵੇਂ ਉਹੀ ਆ ਗਿਆ ਨਾ ਕਿ ਉਹਨਾਂ ਨੇ ਕਿ ਇਸ ਚੀਜ਼ ਦੇ ਮਹੱਤਵ ਦੇ ਉੱਤੇ ਜ਼ੋਰ ਦਿੱਤਾ ਸੀ, ਬਟ ਤਾਂ ਵੀ ਕੀ ਹੈਗਾ ਸੀ ਉਹਨਾਂ ਨੇ ਇੱਕ ਤਰੀਕੇ ਦੇ ਨਾਲ ਮਾਰਕਸਵਾਦ ਜਿਹੜਾ ਹੈਗਾ ਸੀ ਨਾ ਉਹਨੂੰ ਇੱਕ ਨਾਂ ਰੱਖਿਆ ਸੀ। ਤੇ ਤਾਂ ਹੀ ਅਸੀਂ ਇਹਨਾਂ ਨੂੰ ਕੀ ਕਹਿੰਦੇ ਹੈਗੇ ਆ ਕਿ 20ਵੀਂ ਸਦੀ ਦੇ ਸਭ ਤੋਂ ਵੱਡੇ ਜਿਹੜੇ ਹੈਗੇ ਸੀ ਇੱਕ ਮਾਰਕਸਵਾਦੀ ਸਿਧਾਂਤਕਾਰ ਜਿਹੜੇ ਹੈਗੇ ਸੀ ਉਹ ਮੰਨੇ ਜਾਂਦੇ ਨੇ। ਪਲੱਸ ਇਹਨਾਂ ਨੇ ਕੀ ਹੈਗਾ ਸੀ ਇਹ ਸੱਭਿਆਚਾਰ ਦੇ ਖੇਤਰ ਦੇ ਵਿੱਚ, ਸੱਭਿਆਚਾਰ ਨੂੰ ਪਰਿਭਾਸ਼ਿਤ ਕਰਨ ਦੇ ਵਿੱਚ ਇਹਨਾਂ ਨੇ ਆਪਣਾ ਯੋਗਦਾਨ ਦਿੱਤਾ ਸੀ, ਠੀਕ ਹੈ। ਤੇ ਇਸ ਤੋਂ ਇਲਾਵਾ ਉਹਨਾਂ ਨੇ ਜ਼ਿਆਦਾਤਰ ਕੀ ਕਿਹਾ ਸੀ ਕਿ ਸੱਭਿਆਚਾਰ ਦੇ ਨਾਲ ਬਹੁਤ ਜ਼ਿਆਦਾ ਇਹ ਵਿਚਾਰ ਜਿਹੜੇ ਹੈਗੇ ਸੀ ਉਹ ਉਹਨਾਂ ਨੇ ਦਿੱਤੇ ਸੀ।
ਇਸ ਤੋਂ ਇਲਾਵਾ ਜਿਹੜੇ ਹੈਗੇ ਸੀ ਉਹਨਾਂ ਨੂੰ ਅਗਰ ਦੋ ਚੀਜ਼ਾਂ ਕਰਕੇ ਤੁਸੀਂ ਯਾਦ ਰੱਖੋ, ਇੱਕ ਤਾਂ ਸੱਭਿਆਚਾਰ ਕਰਕੇ ਜ਼ਿਆਦਾ ਵਿਚਾਰ, ਇੱਕ ਜਿਹੜਾ ਹੈਗਾ ਸੀ ਮਾਰਕਸਵਾਦ ਜਿਹੜਾ ਹੈਗਾ ਸੀ ਉਹਦੇ ਕਰਕੇ ਉਹਨਾਂ ਦੇ ਜਿਹੜੇ ਵਿਚਾਰ ਹੈ ਉਹ ਜ਼ਿਆਦਾ ਦੇਖੇ ਜਾਂਦੇ। ਕਿਤੇ ਵੀ ਦੇਖ ਲਓ, ਜਸਟ ਇਹ ਦੋ ਵਿਚਾਰ ਜਿਹੜੇ ਹੈਗੇ ਸੀ ਉਹਨਾਂ ਦੇ ਮੇਨ ਆ ਜਾਂਦੇ ਹੈਗੇ ਨੇ, ਠੀਕ ਹੈ। ਤੇ ਇਸ ਤੋਂ ਇਲਾਵਾ ਨੈਕਸਟ ਕੁਐਸਚਨ ਜਿਹੜਾ ਹੈਗਾ ਕੁਐਸਚਨ ਨੰਬਰ 69 ਹੈ। ਹੁਣ ਪੁਸਤਕਾਂ ਨੂੰ ਸਹੀ ਕ੍ਰਮ ਦੇ ਵਿੱਚ ਅਸੀਂ ਲਿਖਣਾ ਹੈ। ਇਹ ਪਹਿਲਾ ਹੈਗਾ ਇਸ ਵਿੱਚ Ideology and Introduction, Illusion of Post Modernism, the Function of Criticism ਜਾਂ ਫਿਰ ਕ੍ਰਿਟਿਸਿਜ਼ਮ ਐਂਡ ਆਈਡੀਓਲੋਜੀ। ਤੇ ਸਾਹਮਣੇ ਕਹਿੰਦੇ 1984, 76, 96 ਜਾਂ 91। ਇਹਦੇ ਵਿੱਚ ਆਪਸ਼ਨ ਦੇਖ ਲਓ ਜਿਹੜੇ ਹੋਣਗੇ। ਤਾਂ ਵੀਡੀਓ ਨੂੰ ਸਟਾਪ ਜ਼ਰੂਰ ਕਰਿਓ ਤੇ ਫਿਰ ਇਹਨੂੰ ਜਿਹੜਾ ਹੈਗਾ ਸੀ ਆਨਸਰ ਦਿਓ। ਬਟ ਆਨਸਰ ਜਿਹੜਾ ਇਸ ਦੇ ਵਿੱਚ ਆਏਗਾ ਸਾਡੇ ਕੋਲ ਨੈਕਸਟ ਦਾ ਕੁਐਸਚਨ ਨੰਬਰ ਜਿਹੜਾ ਹੈਗਾ 69 ਦਾ ਤੀਜਾ ਆਏਗਾ, ਇਹ ਵਾਲਾ, ਯਾਨੀ ਕਿ 4, 3, 1 ਤੇ 2, ਠੀਕ ਹੈ। ਮਤਲਬ ਪਹਿਲਾ ਹੈਗਾ ਵਾ ਆਈਡੀਓਲੋਜੀ ਜਿਹੜੀ ਹੈਗੀ ਆ ਉਹ 1991, ਇਲੂਜਨ ਆਫ ਪੋਸਟ ਮਾਡਰਨਿਜ਼ਮ ਜਿਹੜਾ ਹੈਗਾ ਇਹ ਆਇੰਦੀ ਗਈ ਹੈ ਸਾਡੇ ਕੋਲ 96। ਉਸ ਤੋਂ ਇਲਾਵਾ ਫੰਕਸ਼ਨ ਆਫ ਕ੍ਰਿਟਿਸਿਜ਼ਮ ਜਿਹੜਾ ਹੈਗਾ ਇਹ 84 ਤੇ ਕ੍ਰਿਟਿਸਿਜ਼ਮ ਐਂਡ ਆਈਡੀਓਲੋਜੀ ਜਿਹੜੀ ਹੈਗੀ ਆ 76 ਦੇ ਵਿੱਚ ਜਿਹੜੀ ਹੈ, ਸੌਰੀ, ਆ ਜਾਏਗਾ, ਠੀਕ ਹੈ। ਹੁਣ ਨੈਕਸਟ ਦੇਖੋ ਅਗਲਾ ਕੁਐਸਚਨ, ਕਿਸ ਨੂੰ ਗੁਣ ਨਿਰੂਪਣ ਤੋਂ ਸਦਾ ਪਰਹੇਜ਼ ਰਿਹਾ ਸੀ? ਗੁਣ ਨਿਰੂਪਣ ਤੋਂ ਸਦਾ ਜਿਸ ਨੂੰ ਪਰਹੇਜ਼ ਰਿਹਾ ਸੀ, ਤੇ ਇਸ ਦੇ ਵਿੱਚ ਰਾਈਟ ਆਨਸਰ ਜਿਹੜਾ ਹੈ ਸਾਡੇ ਕੋਲ ਆਉਂਦਾ ਹੈਗਾ ਵਾ ਚੌਥਾ, ਰੋਲਾ ਬਾਰਤ ਸੀ। ਹੁਣ ਬਾਰਤ ਜਿਹੜੇ ਹੈਗੇ ਸੀ ਤੇ ਉਹ ਇੱਕ ਦਾਰਸ਼ਨਿਕ ਸੀ, ਭਾਸ਼ਾ ਵਿਗਿਆਨੀ ਸੀ, ਆਲੋਚਕ ਸੀ, ਪਲੱਸ ਚਿਹਨ ਵਿਗਿਆਨ ਦੇ ਨਾਲ ਰਿਲੇਟਡ ਹੈਗੇ ਸੀ। ਤੇ ਅਗਰ ਦੇਖਿਆ ਜਾਵੇ ਤਾਂ ਜਿਹੜੇ ਸਭ ਤੋਂ ਜ਼ਿਆਦਾ ਉਹਨਾਂ ਨੇ ਸੰਰਚਨਾਵਾਦੀ ਜਿਹੜੇ ਚਿੰਤਕ ਸੀ ਤੇ ਸਾਹਿਤ ਆਲੋਚਕ ਜਿਹੜੇ ਸੀ ਸਭ ਤੋਂ ਮੇਨ ਇਹ ਮੰਨੇ ਜਾਂਦੇ ਹੈਗੇ ਨੇ। ਤੇ ਜ਼ਿਆਦਾਤਰ ਜੋ ਵੀ ਉਹਨਾਂ ਨੇ ਸਾਨੂੰ ਦਿੱਤੇ ਸੀ ਵਿਚਾਰ, ਉਹ ਚਿਹਨ ਵਿਗਿਆਨ ਜਿਹੜਾ ਹੈਗਾ ਵਾ, ਠੀਕ ਹੈ, ਤੋਂ ਸੰਰਚਨਾਵਾਦ, ਉੱਥੋਂ ਫਿਰ ਅੱਗੇ ਉੱਤਰ ਸੰਰਚਨਾਵਾਦ ਤੱਕ ਇਹ ਜਾਂਦੇ ਨੇ, ਮਤਲਬ ਸਟੈਪ ਬਾਏ ਸਟੈਪ ਇਹ ਅੱਗੇ ਅੱਗੇ ਜਾਂਦੇ ਹੈਗੇ ਨੇ, ਠੀਕ ਹੈ।
ਹੁਣ ਅੱਗੇ ਦੇਖੋ, ਕੁਐਸਚਨ ਜਿਹੜਾ ਹੈਗਾ ਇਸ ਦੇ ਵਿੱਚ 71, Roland Barthes by Roland, sorry, Roland Barthes by Roland Barthes ਕਿਸ ਦੀ ਪੁਸਤਕ ਹੈ ਇਹ ਵਾਲੀ? ਇਗਲਟਨ ਹੈ, ਲੁਕਾਚ ਹੈ, ਗੋਲਡਮਾਨ ਹੈ ਜਾਂ ਫਿਰ ਬਾਰਤ ਹੈ? ਤੇ ਇਸ ਦੇ ਵਿੱਚ ਸਾਡੇ ਕੋਲ ਰਾਈਟ ਆਨਸਰ ਜਿਹੜਾ ਹੋਏਗਾ 71 ਦਾ, ਉਹ ਚੌਥਾ ਆਏਗਾ, ਬਾਰਤ ਜਿਹੜੇ ਨੇ ਉਹਨਾਂ ਦੇ ਨਾਲ ਇਹ ਰਿਲੇਟਡ ਪੁਸਤਕ ਹੈ। ਰੋਲਾ ਬਾਰਤ ਤੇ ਕਿਸ ਨੇ ਪ੍ਰਭਾਵ ਪਾਇਆ ਸੀ? ਅਸਤਿਤਵਵਾਦ, ਸਾਰਤਰੀਅਨ ਅਸਤਿਤਵਵਾਦ, ਉਸ ਤੋਂ ਇਲਾਵਾ ਨੈਕਸਟ ਆਉਂਦੇ ਦਰਸ਼ਨ ਜਾਂ ਫਿਰ ਤੱਤਵਾਦ। ਸਾਰਤਰੀਅਨ ਅਸਤਿਤਵਵਾਦ ਮਤਲਬ ਇੱਥੇ ਦਿੱਤਾ ਗਿਆ ਹੈ ਕਿ ਸਾਰਤਰ ਦਾ ਜਿਹੜਾ ਅਸਤਿਤਵਵਾਦ ਹੈਗਾ ਸੀ ਉਹ, ਠੀਕ ਹੈ, ਤਾਂ ਕਰਕੇ ਉਹਨੂੰ ਇਹ ਜਿਹੜਾ ਹੈਗਾ ਵਾ ਕਿਹਾ ਗਿਆ ਹੈਗਾ ਵਾ। ਤੇ ਰਾਈਟ ਆਨਸਰ ਇਸ ਦੇ ਵਿੱਚ ਜਿਹੜਾ ਹੈਗਾ ਵਾ ਸਾਡੇ ਕੋਲ ਆਪਸ਼ਨ ਨੰਬਰ ਆਏਗਾ ਹੈਗਾ ਵਾ ਸੈਕਿੰਡ ਹੀ। ਉਹਨਾਂ ਤੇ ਸਾਰਤਰੀਅਨ ਅਸਤਿਤਵਵਾਦ ਜਿਹੜਾ ਹੈਗਾ ਸੀ ਉਹਨੇ ਜ਼ਿਆਦਾ ਪ੍ਰਭਾਵ ਪਾਇਆ ਸੀ। ਬਾਰਤ ਮਨੁੱਖੀ ਸ਼ਖਸੀਅਤ ਨੂੰ ਕਿਸ ਰੂਪ ਦੇ ਵਿੱਚ ਗ੍ਰਹਿਣ ਕਰਦਾ ਹੈ? ਇਕਮਿਕਤਾ, ਵਿਗਠਨ, ਸਮਰਥਨ ਜਾਂ ਫਿਰ ਪ੍ਰਤੀਨਿਧਤਾ ਦੇ ਰੂਪ ਦੇ ਵਿੱਚ। ਕਿਸ ਰੂਪ ਦੇ ਵਿੱਚ ਜਿਹੜਾ ਹੈਗਾ ਵਾ ਉਹ ਇਹਨੂੰ ਲੈਂਦਾ ਹੈ? ਤੇ ਰਾਈਟ ਆਨਸਰ ਇਸ ਦੇ ਵਿੱਚ ਜਿਹੜਾ ਹੈ ਸਾਡੇ ਕੋਲ ਉਹ ਆਉਂਦਾ ਹੈਗਾ ਵਾ 73rd ਦਾ ਸੈਕਿੰਡ, ਵਿਗਠਨ ਦੇ ਰੂਪ ਦੇ ਵਿੱਚ। ਮਤਲਬ ਜਿਵੇਂ ਕਹਿ ਸਕਦੇ ਹੋ ਨਾ ਕਿ ਮਤਲਬ ਇਸ ਚੀਜ਼ ਦੇ ਉਹ ਖਿਲਾਫ ਜੇ ਹੈਗੇ ਸੀ ਤੇ ਉਹਨਾਂ ਨੇ ਮਨੁੱਖੀ ਸ਼ਖਸੀਅਤ ਜਿਵੇਂ ਇੱਕ ਤਰੀਕੇ ਦਾ ਧੋਖਾ ਹੁੰਦਾ ਹੈ, ਉਸ ਚੀਜ਼ ਦੇ ਰਿਲੇਟ ਕਰਦੇ ਗਏ ਸੀ, ਬਹੁਤੇ ਉਹਦੇ ਜ਼ਿਆਦਾ ਸਪੋਰਟਿਵ ਨਹੀਂ ਸੀ। ਬਾਰਤ ਕਿਸ ਦੇ ਖਿਲਾਫ ਸੀ? ਨਾਵਲ, ਨਾਟਕ, ਜੀਵਨੀ ਤੇ ਸਵੈ ਜੀਵਨੀ। ਨੈਕਸਟ ਕੁਐਸਚਨ ਹੈਗਾ ਏ, ਬਾਰਤ ਕਿਸ ਦੇ ਖਿਲਾਫ ਸੀ? ਤੇ ਆਪਸ਼ਨ ਇਸ ਦੇ ਵਿੱਚ ਜਿਹੜਾ ਰਾਈਟ ਹੈਗਾ ਏ ਸਾਡੇ ਕੋਲ ਅਗਲਾ ਉਹ ਆਉਂਦਾ ਹੈਗਾ ਵਾ ਇਹਦੇ ਵਿੱਚ 74 ਦਾ ਤੀਜਾ, ਜੀਵਨੀ ਦੇ ਕੀ ਗਏ ਨੇ ਉਹ ਖਿਲਾਫ ਸੀ। ਉਹ ਚੀਜ਼ ਆਉਂਦੀ ਹੈਗੀ ਆ ਨਾ ਕਿ ਇਸ ਚੀਜ਼ ਨੂੰ ਉਹ ਜ਼ਰਾ ਜ਼ਿਆਦਾ ਜਿਹੜਾ ਹੈਗਾ ਵਾ ਪਸੰਦ ਨਹੀਂ ਕਰਦੇ ਸੀ। ਸੋ ਜੀਵਨੀ ਜਿਹੜੀ ਸੀ ਉਹ ਇੱਕ ਤਰੀਕੇ ਦੀ ਮਨੁੱਖ ਦੀ ਸ਼ਖਸੀਅਤ ਉਹਨਾਂ ਦੇ ਬਾਰੇ ਜਿਹੜਾ ਹੈਗਾ ਵਾ ਉਹ ਜ਼ਿਆਦਾ ਦੱਸਦੀ ਹੈਗੀ ਹੈ। ਸੋ ਇਸ ਚੀਜ਼ ਦੇ ਜਿਹੜੇ ਹੈਗੇ ਸੀ ਉਹ ਇੱਕ ਖਿਲਾਫ ਹੀ ਸਨ। ਬੋਦੇ ਜਿਹੜੇ ਹੈਗੇ ਸੀ ਲੇਖਕ ਦੇ ਕੱਟੜਪੰਥੀ ਪ੍ਰਤਿਮਾਵਾਂ ਖਿਲਾਫ ਆਵਾਜ਼ ਚੁੱਕੀ ਸੀ ਕਿਸ ਨੇ? ਨੈਕਸਟ ਕੁਐਸਚਨ ਹੈਗਾ ਏ, ਤੇ ਰਾਈਟ ਆਨਸਰ ਇਸ ਦੇ ਵਿੱਚ ਜਿਹੜਾ ਹੈ ਸਾਡੇ ਕੋਲ ਆਏਗਾ ਚੌਥਾ ਹੀ, ਬਾਰਤ ਜਿਹੜੇ ਸੀ ਉਹਨਾਂ ਨੇ ਇਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ। ਬਾਰਤ ਅਨੁਸਾਰ ਕਿਹੜੀ ਸਮੀਖਿਆ ਆਪਣੇ ਵਿੱਚ ਉਲਾਰੂ ਤੇ ਅਇਤਿਹਾਸਕ ਸੀ? ਵਿਹਾਰਕ, ਸਿਧਾਂਤਕ, ਸਮਕਾਲੀ ਜਾਂ ਫਿਰ ਇਤਿਹਾਸਕ ਸਮੀਖਿਆ। ਨੈਕਸਟ ਕੁਐਸਚਨ, ਤੇ ਰਾਈਟ ਆਨਸਰ ਇਸ ਦੇ ਵਿੱਚ ਜਿਹੜਾ ਹੋਏਗਾ 76 ਦਾ ਸਾਡੇ ਕੋਲ ਤੀਜਾ ਆਏਗਾ, ਸਮਕਾਲੀ ਸਮੀਖਿਆ is the right answer. Next question, question number 77। ਹੁਣ ਇਸ ਦੇ ਵਿੱਚ ਹੈ ਸਾਡੇ ਕੋਲ ਕਿ ਰਾਈਟਿੰਗ ਡਿਗਰੀ ਜ਼ੀਰੋ ਜਿਹੜੀ ਇਹ ਕਿਤਾਬ ਸੀ ਬਾਰਤ ਦੀ, ਸੋ ਇਸ ਦਾ ਵਿਸ਼ਾ ਕੀ ਸੀ? ਸਾਹਿਤ ਵਿਚਲੇ ਮੁੱਲ ਜਿਹੜੇ ਹੈਗੇ ਨੇ ਉਹ ਕਲਾ ਵਿਹੀਨ ਨੇ। ਨੈਕਸਟ ਆਉਂਦਾ ਹੈਗਾ ਏ ਫਰਾਂਸੀਸੀ ਕਲਾਸੀਕਲਵਾਦ ਦਾ ਜਿਹੜਾ ਪਤਨ ਕਿਵੇਂ ਹੋਇਆ ਉਸ ਦੇ ਬਾਰੇ, ਮਨੋਵਿਸ਼ਲੇਸ਼ਣ ਦੀਆਂ ਜਿਹੜੀਆਂ ਲੱਭਤਾਂ ਸੀ ਉਸ ਬਾਰੇ, ਜਾਂ ਫਿਰ ਸੰਰਚਨਾਵਾਦੀ ਸਾਹਿਤ ਦੇ ਬਾਰੇ ਸੀ। ਸੋ ਰਾਈਟ ਆਨਸਰ ਜਿਹੜਾ ਹੈਗਾ ਏ ਇਹਦੇ ਵਿੱਚ ਆਪਸ਼ਨ ਨੰਬਰ ਆਏਗਾ 77 ਦਾ ਸੈਕਿੰਡ, ਫਰਾਂਸੀਸੀ ਕਲਾਸੀਕਲਵਾਦ ਦਾ ਜਿਹੜਾ ਪਤਨ ਹੈ ਉਹ ਉਹਨਾਂ ਨੇ ਇਸ ਦੇ ਵਿੱਚ ਦਿਖਾਇਆ ਸੀ ਤੇ ਇਹ ਜਿਹੜੀ ਚੀਜ਼ ਸੀ ਉਹਨਾਂ ਨੇ ਮਾਰਕਸਵਾਦ ਦੀ ਦ੍ਰਿਸ਼ਟੀ ਤੋਂ ਦਿਖਾਇਆ ਸੀ। ਰਾਈਟਿੰਗ ਜਿਹੜਾ ਇੱਕ ਵਰਡ ਹੈ ਉਸ ਤੋਂ ਭਾਵ ਲਿਆ ਸੀ ਉਹਨਾਂ ਨੇ ਸਾਹਿਤ ਤੋਂ ਸੀ, ਤੇ ਬਟ ਇਸ ਦੀ ਥਾਂ ਤੇ ਉਹ ਰਾਈਟਿੰਗ ਜਿਹੜਾ ਵਰਡ ਯੂਜ਼ ਕੀਤਾ ਸੀ ਉਹਨਾਂ ਨੇ, ਸਾਹਿਤ ਦੀ ਜਗ੍ਹਾ ਉਹਨਾਂ ਨੇ ਰਾਈਟਿੰਗ ਵਰਡ ਜਿਹੜਾ ਹੈਗਾ ਸੀ, ਤੇ ਜਿਸ ਤੋਂ ਭਾਵ ਉਹਨਾਂ ਨੇ ਲਿਖਿਆ ਸੀ ਪੁਰਾਣੀਆਂ ਜਿਹੜੀਆਂ ਹੈਗੀਆਂ ਨੇ ਲਿਖਤਾਂ ਤੋਂ ਹੈ, ਤੇ ਲਿਖਤ ਜਿਹੜੀ ਹੈਗੀ ਹੈ ਇਹਨਾਂ ਨੂੰ ਜ਼ਿਆਦਾ ਉਹਨਾਂ ਨੇ ਕਿਹਾ ਸੀ, ਠੀਕ ਹੈ। ਸੋ ਇਹਨਾਂ ਜਿਹੜੀਆਂ ਰਚਨਾਵਾਂ ਸੀ ਤੇ ਇਹਨਾਂ ਨੂੰ ਉਹਨਾਂ ਨੇ ਜਿਹੜਾ ਹੈਗਾ ਸੀ ਕਿ ਇਹ ਜਿਹੜੀਆਂ ਰਚਨਾਵਾਂ ਹੈਗੀਆਂ ਨੇ ਜਿਹੜੀਆਂ ਪੁਰਾਣੀਆਂ ਹੁੰਦੀਆਂ ਨੇ, ਕਹਿੰਦੇ ਕਿ ਇਹ ਪਰੰਪਰਾ ਦੇ ਨਾਲੋਂ ਕੀ ਹੈਗੀਆਂ ਨੇ, ਵਿਛੜੀਆਂ ਹੋਈਆਂ ਨੇ, ਤਾਂ ਕਰਕੇ ਇਹਨਾਂ ਦੀ ਮਹੱਤਤਾ ਜਿਹੜੀ ਹੈ ਉਹ ਜ਼ੀਰੋ ਦੇ ਬਰਾਬਰ ਹੈ। ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਰਾਈਟਿੰਗ ਡਿਗਰੀ ਜ਼ੀਰੋ ਜਿਹੜਾ ਹੈਗਾ ਸੀ ਕਿਹਾ ਸੀ, ਠੀਕ ਹੈ। ਇਕਰੈਟਿਊਰ ਸ਼ਬਦ ਨੂੰ ਬਾਰਤ ਨੇ ਕਿਸ ਅਰਥਾਂ ਦੇ ਵਿੱਚ ਵਰਤਿਆ ਸੀ? ਬਿੰਬ, ਪ੍ਰਤੀਕ, ਭਾਸ਼ਾ ਜਾਂ ਫਿਰ ਸ਼ੈਲੀ। ਤੇ ਰਾਈਟ ਆਨਸਰ ਇਸ ਦੇ ਵਿੱਚ ਹੈਗਾ ਵਾ ਆਪਸ਼ਨ ਨੰਬਰ ਸਾਡੇ ਕੋਲ ਆ ਜਾਂਦਾ ਹੈਗਾ ਵਾ ਚੌਥਾ, ਸ਼ੈਲੀ ਦੇ ਰੂਪ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਸੀ ਵਰਡ ਨੂੰ ਵਰਤਿਆ ਸੀ। ਇੱਕ ਪਰਤੀ ਅਧਿਐਨ ਵਿਧੀ ਲਈ ਬਾਰਤ ਨੇ ਕਿਸ ਸ਼ਬਦ ਦੀ ਵਰਤੋਂ ਕੀਤੀ ਸੀ?
ਇਕ੍ਰਿਟਿਊਰ, ਮਾਈ ਸਰਟੀਫਿਕੇਸ਼ਨਸ ਤੇ ਡੀ ਮਾਈ ਸਰਟੀਫਿਕੇਸ਼ਨਸ ਤੇ ਐਸ ਮਾਈ ਅਸੈਂਬੋਲੀਆ। ਤੇ ਇਸ ਦੇ ਵਿੱਚ ਆਨਸਰ ਜਿਹੜਾ ਆਏਗਾ ਸਾਡੇ ਕੋਲ, ਇਹਦੇ ਵਿੱਚੋਂ ਇੱਕ ਉਹਨਾਂ ਨੇ ਵਰਤਿਆ ਸੀ ਜਿਹੜਾ ਵਰਡ ਸੀ ਸ਼ੈਲੀ ਦੇ ਵਾਸਤੇ, ਜਿਸ ਦਾ ਮਤਲਬ ਹੈਗਾ ਸੀ ਇਹ ਵਾਲਾ, ਤੇ ਬਾਕੀ ਸਾਡੇ ਕੋਲ ਰਹਿ ਗਏ ਤਿੰਨ। ਤੇ ਇਹਦੇ ਵਿੱਚੋਂ ਉਹਨਾਂ ਨੇ ਜਿਹੜਾ ਹੈਗਾ ਸੀ ਅਸੈਂਬੋਲੀਆ ਦੇ ਵਾਸਤੇ ਉਹਨਾਂ ਨੇ ਜਿਹੜਾ ਵਰਡ ਯੂਜ਼ ਕੀਤਾ ਸੀ ਕਿ ਇੱਕ ਪਰਤੀ ਅਧਿਐਨ ਵਿਧੀ, ਜਿਹੜੇ ਖਿਲਾਫ ਸੀ ਇਸ ਚੀਜ਼ ਦੇ, ਜਿਸ ਨੂੰ ਲੋਕੀ ਵਰਤਦੇ ਸੀ, ਉਸ ਵਾਸਤੇ ਉਹਨਾਂ ਨੇ ਇਸ ਵਰਡ ਦੀ ਵਰਤੋਂ ਕੀਤੀ ਸੀ। ਤੇ ਗੈਰ ਇਨਕਲਾਬੀ ਰੁਚੀ ਲਈ ਬਾਰਤ ਨੇ ਕਿਸ ਸ਼ਬਦ ਦੀ ਵਰਤੋਂ ਕੀਤੀ ਸੀ? ਹੁਣ ਇਹ ਵੀ ਨਿਕਲ ਗਿਆ ਸਾਡੇ ਕੋਲ ਤੇ ਇਹ ਵੀ ਨਿਕਲ ਗਿਆ, ਰਹਿ ਗਏ ਦੋ ਹੀ। ਤੇ ਇਹਦੇ ਵਿੱਚੋਂ ਰਾਈਟ ਆਨਸਰ ਆਏਗਾ ਸਾਡੇ ਕੋਲ ਸੈਕਿੰਡ, ਠੀਕ ਹੈ। ਸੋ ਇਹ ਹੈਗਾ ਸੀ ਅੱਜ ਦੇ ਟੌਪਿਕ, ਤੇ ਬਾਕੀ ਜਿਹੜਾ ਹੋਏਗਾ ਅਸੀਂ ਨੈਕਸਟ ਦੇ ਵਿੱਚ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਸੋ ਵੀਡੀਓ ਜ਼ਰੂਰ ਦੇਖਿਓ। ਤੇ ਅੱਜ ਦਾ ਜਿਹੜਾ ਟੌਪਿਕ ਸੀ ਉਹ ਟੈਰੀ ਇਗਲਟਨ ਪਲੱਸ ਰੋਲਾ ਬਾਰਤ ਜਿਹੜੇ ਸੀ ਉਹਨਾਂ ਦੇ ਉੱਤੇ ਸੀ, ਤੇ ਬਾਕੀ ਅਸੀਂ ਨੈਕਸਟ ਦੇ ਵਿੱਚ ਅੱਗੋਂ ਕਰਾਂਗੇ। ਹਜੇ ਇਹਨਾਂ ਦਾ ਰੋਲਾ ਬਾਰਤ ਦੇ ਹਜੇ ਕਈ ਜਿਹੜੇ ਉਹਨਾਂ ਦੇ ਸਿਧਾਂਤ ਆ ਉਹਨਾਂ ਦੇ ਉੱਤੇ ਅਜੇ ਪਏ ਨੇ। ਸੋ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ ਜਿਨ੍ਹਾਂ ਜਿਨ੍ਹਾਂ ਤੱਕ ਪਹੁੰਚਾਉਣੀ ਹੈ, ਤੇ ਲਿੰਕ ਜ਼ਰੂਰ ਉਹਨਾਂ ਤੱਕ ਸ਼ੇਅਰ ਕਰਿਓ। ਓਕੇ ਜੀ, thank you.